ਬਾਰਾਂ ਵੀ ਤਿਆਰ ਪਾਰਟੀ ਦੇ ਜਿੰਨੇ ਕਾਰਜਕਰਤਾ, ਕਦੀ ਮੈਂ ਪਿੱਠ ਕੇ ਪਾਰਟੀ ਦੀ ਝੋਲੀ 'ਚ ਪਾਈ। ਇਹਦੇ ਵਾਸਤੇ ਸਾਰਿਆਂ ਨੂੰ ਮਿਹਨਤ ਕਰਨਾ ਪੈਣੀ ਹੈ, ਸਭ ਨੂੰ ਸਮੇਂ ਦੇਣਾ ਪੈਣਾ ਹੈ। ਇਹ ਨਹੀਂ ਕਿ ਅਸੀਂ ਸੋਚੀਏ ਵੀ ਅੱਜ ਮਤਲਬ ਇਹ ਚੁਣਾਵ ਇੰਨਾ ਆਸਾਨ ਹੈ, ਆਸਾਨ ਚੁਣਾਵ ਨਹੀਂ।
ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਲੋਕ ਸਭਾ ਗੁਰਦਾਸਪੁਰ
ਕੋਲੋਂ ਨੌ ਵਿਧਾਨ ਸਭਾ ਦੀ ਅਲੱਗ-ਅਲੱਗ ਇਲੈਕਸ਼ਨ ਮੈਨੇਜਮੈਂਟ ਕਮੇਟੀਆਂ ਬਣੀਆਂ, ਉਹਨਾਂ ਨੇ ਵੀ ਤੁਹਾਡੇ ਡਿਪਾਰਟਮੈਂਟ ਦੇ ਜਿਹੜੇ ਅੱਗੇ ਬੰਦੇ ਬਣੇ ਨੇ, ਉਹਨਾਂ 'ਚ ਗੱਲਬਾਤ ਰੱਖਣੀ ਹੈ। ਮੈਂ ਤੁਹਾਨੂੰ ਦੱਸਾਂਗਾ, ਤੁਹਾਡੇ ਜਿਹੜੇ ਪ੍ਰਦੇਸ਼ ਦੇ ਕੋਆਰਡੀਨੇਟਰ ਨੇ ਜਾਂ ਪ੍ਰਦੇਸ਼ ਟੀਮ ਦੇ ਜਿਹੜੇ ਮੈਂਬਰ ਨੇ, ਉਹਨਾਂ ਦੇ ਨਾਮ ਵੀ ਦੱਸਾਂਗਾ। ਤੁਸੀਂ ਉਹ ਜਿਹੜੀ ਆਪਾਂ ਇਹ ਸਾਰੇ ਡਿਪਾਰਟਮੈਂਟਾਂ ਦੀ ਗੱਲ ਕਰ ਰਹੇ ਹਾਂ, ਦੋ ਮਿੰਟ ਬਾਅਦ ਕਰ ਲਈਏ।
ਦੇਖੋ, ਇਲੈਕਸ਼ਨ ਬੜਾ ਲੰਬਾ, ਕੁਛ ਨਾ ਕੁਛ ਤੁਹਾਨੂੰ ਹਵਾ ਬਣਾਉਣ ਵਾਸਤੇ ਕਰਨਾ ਪੈਣਾ, ਪ੍ਰੋਗਰਾਮ ਫਾਇਦਾ ਹੋਊਗਾ।
ਹਾਂਜੀ।
ਜਾਂ ਮੁੜ ਕੇ ਮੈਂ ਜਾਂਦਾ ਚੰਡੀਗੜ੍ਹ ਤੋਂ ਵਾਪਸ ਆਈਏ, ਰੋਜ਼ ਪ੍ਰੋਗਰਾਮ ਹੋ
ਛੇ ਤਰੀਕ ਨੂੰ ਤੁਸੀਂ ਇੱਕ ਵਾਰੀ ਆਓ, ਛੇ ਤਰੀਕ ਨੂੰ ਤੁਸੀਂ ਹਵਾ ਦਾ ਸਿਸਟਮ ਤੇ ਵੇਖੋ। ਸਹੀ ਆਪਣਾ ਥੋੜਾ ਤਜਰਬਾ ਤੇ ਕਰੋ ਤੇ ਬਟਾਲਾ ਦਾ ਤਜਰਬਾ।
ਤੁਹਾਨੂੰ ਗਾਰੰਟੀ ਦਿੰਦੇ ਆ।
ਬਾਨਵੇਂ ਚ ਬਾਨਵੇਂ ਬੰਦੇ ਉਦਣ ਬਾਨਵੇਂ ਵੋਟਿੰਗ ਬੰਦਿਆਂ ਦੀ ਬਾਨਵੇਂ ਪਰਸੈਂਟ, ਜਿਹਦੇ ਵਿੱਚ ਨਾਮ ਤਿੰਨ ਸੀ ਪਰ
ਲੋਕ ਨੇ ਉਹਨਾਂ ਨਾਲ ਬੈਠ ਕੇ ਸਲਾਹ ਮਸ਼ਵਰਾ ਹੋ ਰਿਹਾ ਵੀ ਕਿਸ ਤਰੀਕੇ ਨਾਲ ਚੁਣਾਵ ਲੜਨਾ। ਪ੍ਰਚਾਰ ਨਹੀਂ, ਅਜੇ ਤੇ ਇਹ ਹੈ ਕਿ ਜਿਹੜੇ ਆਪਣੇ ਲੋਕ ਨੇ ਉਹਨਾਂ ਨਾਲ ਬੈਠ ਕੇ ਸਲਾਹ ਮਸ਼ਵਰਾ ਹੋ ਰਿਹਾ ਵੀ ਕਿਸ ਤਰੀਕੇ ਨਾਲ ਚੁਣਾਵ ਲੜਨਾ। ਸਭ ਤੋਂ ਪਹਿਲੇ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਗੁਰਦਾਸਪੁਰ ਤੋਂ ਪ੍ਰਤਿਆਸ਼ੀ ਬਣਾਇਆ। ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਅਮਿਤ ਸ਼ਾਹ ਜੀ ਦਾ, ਮੋਦੀ ਜੀ ਦਾ, ਸਭ ਦਾ ਆਭਾਰ ਵਿਅਕਤ ਕਰਦਾ। ਸਭ ਦਾ ਸਹਿਯੋਗ ਮੈਨੂੰ ਮਿਲ ਰਿਹਾ ਔਰ ਭਾਰਤੀ ਜਨਤਾ ਪਾਰਟੀ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਇਹਦੇ 'ਚ ਟਿਕਟ ਤੱਕ ਰਹੀ ਹੈ ਕਿ ਵੀ ਮੈਂ ਵੀ ਕੈਂਡੀਡੇਟ ਹਾਂ, ਮੈਂ ਵੀ ਕੈਂਡੀਡੇਟ ਹਾਂ। ਉਸ ਤੋਂ ਬਾਅਦ ਜਿਹਨੂੰ ਟਿਕਟ ਮਿਲੇ, ਸਾਰੇ ਇਕੱਠੇ ਹੋ ਜਾਂਦੇ। ਇਹ ਬੜਾ ਇੱਕ ਬੀਜੇਪੀ 'ਚ ਹੀ ਹੈ ਔਰ ਕਿਸੇ ਪਾਰਟੀ 'ਚ ਨਹੀਂ ਕਿ ਸਾਰੇ ਲੋਕ ਇਕੱਠੇ ਹੋ ਕੇ ਚੁਣਾਵ ਲੜਦੇ ਨੇ। ਨਹੀਂ, ਹਜੇ ਡੇਟ ਨਹੀਂ ਆਈ ਵੀ ਆਣਾ, ਸਟੇਟ ਦੇ ਲੀਡਰ ਨੇ ਵੀ ਆਣਾ, ਸੈਂਟਰ ਤੋਂ ਵੀ ਆਣਾ, ਸਾਰਾ ਸੈੱਟ ਹੋ ਜਾਏਗਾ। ਕਿਸਾਨ ਆਪਣੇ ਭਰਾ ਨੇ, ਮੈਂ ਵੀ ਕਿਸਾਨ ਪਰਿਵਾਰ ਤੋਂ ਆ, ਕੋਈ ਐਸੀ ਗੱਲ ਨਹੀਂ। ਪ੍ਰਚਾਰ ਨਹੀਂ, ਅਜੇ ਤੇ ਇਹ ਹੈ ਕਿ ਜਿਹੜੇ ਆਪਣੇ ਲੋਕ ਨੇ ਉਹਨਾਂ ਨਾਲ ਬੈਠ ਕੇ ਸਲਾਹ ਮਸ਼ਵਰਾ ਹੋ ਰਿਹਾ ਵੀ ਕਿਸ ਤਰੀਕੇ ਨਾਲ ਚੁਣਾਵ ਲੜਨਾ। ਸਭ ਤੋਂ ਪਹਿਲੇ ਤਾਂ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਗੁਰਦਾਸਪੁਰ ਤੋਂ ਪ੍ਰਤਿਆਸ਼ੀ ਬਣਾਇਆ। ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਅਮਿਤ ਸ਼ਾਹ ਜੀ ਦਾ, ਮੋਦੀ ਜੀ ਦਾ, ਸਭ ਦਾ ਆਭਾਰ ਵਿਅਕਤ ਕਰਦਾ। ਸਭ ਦਾ ਸਹਿਯੋਗ ਮੈਨੂੰ ਮਿਲ ਰਿਹਾ ਔਰ ਭਾਰਤੀ ਜਨਤਾ ਪਾਰਟੀ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਇਹਦੇ 'ਚ ਟਿਕਟ ਤੱਕ ਰਹੀ ਹੈ ਕਿ ਵੀ ਮੈਂ ਵੀ ਕੈਂਡੀਡੇਟ ਹਾਂ, ਮੈਂ ਵੀ ਕੈਂਡੀਡੇਟ ਹਾਂ। ਉਸ ਤੋਂ ਬਾਅਦ ਜਿਹਨੂੰ ਟਿਕਟ ਮਿਲੇ, ਸਾਰੇ ਇਕੱਠੇ ਹੋ ਜਾਂਦੇ। ਇਹ ਬੜਾ ਇੱਕ ਬੀਜੇਪੀ 'ਚ ਹੀ ਹੈ ਔਰ ਕਿਸੇ ਪਾਰਟੀ 'ਚ ਨਹੀਂ ਕਿ ਸਾਰੇ ਲੋਕ ਇਕੱਠੇ ਹੋ ਕੇ ਚੁਣਾਵ ਲੜਦੇ ਨੇ। ਨਹੀਂ, ਹਜੇ ਡੇਟ ਨਹੀਂ ਆਈ ਵੀ ਆਣਾ, ਸਟੇਟ ਦੇ ਲੀਡਰ ਨੇ ਵੀ ਆਣਾ, ਸੈਂਟਰ ਤੋਂ ਵੀ ਆਣਾ, ਸਾਰਾ ਸੈੱਟ ਹੋ ਜਾਏਗਾ। ਕਿਸਾਨ ਆਪਣੇ ਭਰਾ ਨੇ, ਮੈਂ ਵੀ ਕਿਸਾਨ ਪਰਿਵਾਰ ਤੋਂ ਆ, ਕੋਈ ਐਸੀ ਗੱਲ ਨਹੀਂ।